ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਇੱਕ ਵਾਰ ਫਿਰ ਤੋਂ ਮਾਨਯ ਕੋਰਟ ਵੱਲੋਂ ਜਿਹੜਾ ਹੈ ਉਹ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ ਹੈ। ਇਸ ਵਕਤ ਮੈਂ ਜਲੰਧਰ ਕੋਰਟ ਦੇ ਵਿੱਚ ਬਾਹਰ ਖੜਾ ਹੈਗਾ, ਜਿਸ ਜਗ੍ਹਾ ਦੀ ਤੁਹਾਨੂੰ ਜ਼ਰੂਰ ਤਸਵੀਰ ਮੈਂ ਦਿਖਾ ਦੇਣਾ ਚਾਹੁੰਦਾ ਵਾਂ। ਅੱਜ ਜਿਹੜੀ ਹੈ ਉਹ ਭਰਤ ਭੂਸ਼ਣ ਆਸ਼ੂ ਹੋਰਾਂ ਦੀ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੀ ਹੈ ਉਹ ਉਹਨਾਂ ਨੂੰ ਜਿਹੜਾ ਉਹ ਪੇਸ਼ ਕਰਾਇਆ ਗਿਆ, ਜਿਸ ਤੋਂ ਬਾਅਦ ਕੋਰਟ ਵੱਲੋਂ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਜਿਹੜਾ ਹੈ ਉਹ 5 ਸਤੰਬਰ ਤੱਕ ਜਿਹੜਾ ਹੈ ਉਹ ਨਿਆਇਕ ਹਿਰਾਸਤ, ਯਾਨੀ ਕਿ 14 ਦਿਨਾਂ ਦੀ ਹੋਰ ਜਿਹੜੀ ਹੈ ਉਹ ਨਿਆਇਕ ਹਿਰਾਸਤ ਵਧਾ ਦਿੱਤੀ ਗਈ। 5 ਸਤੰਬਰ ਤੱਕ ਜਿਹੜਾ ਹੈ ਉਹ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਹੁਣ ਨਿਆਇਕ ਹਿਰਾਸਤ ਦੇ ਵਿੱਚ ਹੋਰ ਰਹਿਣਾ ਪਵੇਗਾ। ਦੱਸ ਦੇਣਾ ਚਾਹੁੰਦਾ ਹਾਂ ਕਿ ਭਰਤ ਭੂਸ਼ਣ ਆਸ਼ੂ ਹੋਰੀ ਮਨੀ ਲਾਂਡਰਿੰਗ ਅਤੇ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਹੈ ਉਹ ਦੋਸ਼ੀ ਪਾਏ ਗਏ, ਜਿਸ ਤੋਂ ਬਾਅਦ ਉਹਨਾਂ ਵੱਲੋਂ ਉਹਨਾਂ ਦੇ ਉੱਪਰ ਜਿਹੜਾ ਹੈ ਉਹ ਈਡੀ ਵੱਲੋਂ ਜਿਹੜਾ ਹੈਗਾ ਹੈ ਉਹ ਚਾਰਜ ਸ਼ੀਟ ਚਲਾਈ ਗਈ। ਉਹਨਾਂ ਦੇ ਉੱਪਰ ਕਈ ਜਿਹੜੇ ਨੇ ਉਹ ਆਰੋਪ ਲੱਗੇ, ਜਿਸ ਨੂੰ ਪੂਰਾ ਤਹਿਕੀਕਾਤ ਕਰਨ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਈਡੀ ਵੱਲੋਂ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਕੁਝ ਦਿਨਾਂ ਪਹਿਲਾਂ ਜਿਹੜਾ ਹੈ ਉਹ ਪੇਸ਼ ਕੀਤਾ ਸੀਗਾ ਤੇ ਜਿਸ ਤੋਂ ਬਾਅਦ ਦੋ ਵਾਰ ਰਿਮਾਂਡ ਮਿਲਣ ਤੋਂ ਬਾਅਦ ਜਿਹੜਾ ਹੈ ਉਹ ਈਡੀ ਵੱਲੋਂ ਜਦੋਂ ਦੁਬਾਰਾ ਕੋਰਟ ਦੇ ਵਿੱਚ, ਇਹੀ ਜਲੰਧਰ ਜੁਡੀਸ਼ੀਅਲ ਕੋਰਟ ਦੇ ਵਿੱਚ ਜਿਹੜਾ ਹੈਗਾ ਹੈ ਜਦੋਂ ਪੇਸ਼ ਕੀਤਾ ਗਿਆ, ਤਾਂ ਕੋਰਟ ਨੇ ਜਿਹੜਾ ਹੈ ਉਹਨਾਂ ਨੂੰ 14 ਦਿਨ ਦੇ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਸੀਗਾ। ਤੇ ਉਸ ਤੋਂ ਬਾਅਦ ਅੱਜ ਦੁਬਾਰਾ ਜਦੋਂ ਵੀਡੀਓ ਕਾਨਫਰੈਂਸਿੰਗ ਰਾਹੀਂ ਭਰਤ ਭੂਸ਼ਣ ਆਸ਼ੂ ਹੋਰਾਂ ਦੀ ਜਿਹੜੀ ਹੈ ਉਹ ਪੇਸ਼ੀ ਹੁੰਦੀ ਹੈ, ਤੇ ਦੁਬਾਰਾ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ 14 ਦਿਨ ਦੇ ਹੋਰ ਨਿਆਇਕ ਹਿਰਾਸਤ ਦੇ ਵਿੱਚ ਜਿਹੜਾ ਹੈ ਉਹ ਭੇਜਿਆ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਭਰਤ ਭੂਸ਼ਣ ਆਸ਼ੂ ਹੋਰੀ ਜਿਹੜੇ ਨੇ ਉਹ ਬਣੇ ਹੋਏ ਨੇ। ਦੱਸ ਦੇਣਾ ਚਾਹੁੰਦਾ ਕਿ ਮਨੀ ਲਾਂਡਰਿੰਗ ਦਾ ਮਾਮਲਾ ਜਿਹੜਾ ਹੈਗਾ ਹੈ ਉਹ ਉਸ ਤਹਿਤ ਹੀ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਦੁਬਾਰਾ ਜਿਹੜਾ ਹੈ ਉਹ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈਗਾ ਹੈ। ਜਦੋਂ ਭਰਤ ਭੂਸ਼ਣ ਆਸ਼ੂ ਹੋਰੀ ਫੂਡ ਸਪਲਾਈ ਮੰਤਰੀ ਸੀਗੇ, ਉਦੋਂ ਭਰਤ ਭੂਸ਼ਣ ਆਸ਼ੂ ਹੋਰਾਂ ਵੱਲੋਂ ਟੈਂਡਰ ਘੁਟਾਲਾ ਜਿਹੜਾ ਹੈ ਉਹ ਕੀਤਾ ਗਿਆ, ਜਿਸ ਨੂੰ ਪਹਿਲਾਂ ਵਿਜੀਲੈਂਸ ਵੱਲੋਂ ਜਿਹੜਾ ਹੈਗਾ ਹੈ ਜਿਸ ਦੀ ਜਾਂਚ ਕੀਤੀ ਗਈ, ਜਿਸ ਤੋਂ ਬਾਅਦ ਭਰਤ ਭੂਸ਼ਣ ਆਸ਼ੂ ਹੋਰੀ ਉਦੋਂ ਵੀ ਗ੍ਰਿਫਤਾਰ ਹੋਏ। ਉਸ ਤੋਂ ਬਾਅਦ ਜਦੋਂ ਰਿਹਾ ਹੋਏ, ਫਿਰ ਦੁਬਾਰਾ ਈਡੀ ਵੱਲੋਂ ਜਿਹੜਾ ਹੈ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਸੰਮਣ ਭੇਜਿਆ ਗਿਆ। ਸੰਮਣ ਦੇ ਉੱਤੇ ਭਰਤ ਭੂਸ਼ਣ ਆਸ਼ੂ ਹੋਰੀ ਜਲੰਧਰ ਦੇ ਵਿੱਚ ਖੁਦ ਆਪ ਆ ਕੇ ਜਿਹੜਾ ਹੈ ਉਹ ਈਡੀ ਅੱਗੇ ਪੇਸ਼ ਹੋਏ। ਪੇਸ਼ ਹੋਣ ਤੋਂ ਬਾਅਦ ਈਡੀ ਨੇ ਲਗਾਤਾਰ ਦੇਰ ਰਾਤ ਤੱਕ ਜਿਹੜਾ ਹੈਗਾ ਹੈ ਉਹ 25 ਤੋਂ 30 ਸਵਾਲ ਜਿਹੜੇ ਨੇ ਉਹ ਭਰਤ ਭੂਸ਼ਣ ਆਸ਼ੂ ਤੋਂ ਪੁੱਛੇ, ਜਿਸ ਦੇ ਜਵਾਬ ਜਿਹੜਾ ਹੈ ਉਹ ਭਰਤ ਭੂਸ਼ਣ ਆਸ਼ੂ ਨੇ ਈਡੀ ਨੂੰ ਸੰਤੁਸ਼ਟੀਜਨਕ ਜਿਹੜੇ ਹੈ ਉਹ ਨਹੀਂ ਦਿੱਤੇ। ਤੇ ਉਸ ਤੋਂ ਬਾਅਦ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਜਿਹੜਾ ਹੈ ਉਹ ਈਡੀ ਵੱਲੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਅਗਲੇ ਦਿਨ, ਅਗਲੀ ਸ਼ਾਮ ਨੂੰ ਜਿਹੜਾ ਇਸ ਦਿਨ, ਤੇ ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਈਡੀ ਨੂੰ ਜਿਹੜਾ ਹੈ ਕੁਝ ਦਿਨਾਂ ਦਾ ਰਿਮਾਂਡ ਮਿਲਿਆ। ਉਸ ਤੋਂ ਬਾਅਦ ਫਿਰ ਦੁਬਾਰਾ ਈਡੀ ਵੱਲੋਂ ਜਿਹੜਾ ਹੈ ਭਰਤ ਭੂਸ਼ਣ ਆਸ਼ੂ ਨੂੰ, ਕਿਉਂਕਿ ਦੋ ਵਾਰ ਜਿਹੜਾ ਉਹ ਈਡੀ ਵੱਲੋਂ ਭਰਤ ਭੂਸ਼ਣ ਆਸ਼ੂ ਨੂੰ ਇਸੇ ਕੋਰਟ ਦੇ ਵਿੱਚ ਰਿਮਾਂਡ ਦੇ ਲਈ ਪੇਸ਼ ਕੀਤਾ ਗਿਆ। ਪਹਿਲਾ ਰਿਮਾਂਡ ਮਿਲਿਆ, ਦੁਬਾਰਾ ਰਿਮਾਂਡ ਮਿਲਿਆ ਤੇ ਉਸ ਤੋਂ ਬਾਅਦ ਜਦੋਂ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਤੀਸਰੀ ਵਾਰ ਰਿਮਾਂਡ ਦੇ ਲਈ ਈਡੀ ਲੈ ਕੇ ਆ ਰਹੀ ਸੀਗੀ, ਤਾਂ ਕੋਰਟ ਵੱਲੋਂ ਜਿਹੜਾ ਹੈ ਉਹ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ 14 ਦਿਨ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਤੇ ਇੱਕ ਵਾਰ ਫਿਰ ਭਰਤ ਭੂਸ਼ਣ ਆਸ਼ੂ ਹੋਰਾਂ ਦੀ ਅੱਜ ਜਿਹੜੀ ਹੈ ਉਹ ਜਿਹੜੀ ਹੈਗੀ ਹੈ ਉਹ ਡੇਟ ਵੀ ਜ਼ਰੂਰ ਮੈਂ ਦੱਸ ਦੇਣਾ ਚਾਹੁੰਦਾ ਵਾਂ, ਅੱਜ 23 ਅਗਸਤ ਹੈਗੀ ਹੈ। 23 ਅਗਸਤ ਨੂੰ ਉਹਨਾਂ ਦੀ 14 ਦਿਨ ਦੀ ਨਿਆਂਇਕ ਹਿਰਾਸਤ ਖਤਮ ਹੁੰਦੀ ਸੀਗੀ ਤੇ ਉਸ ਤੋਂ ਬਾਅਦ ਹੁਣ ਦੁਬਾਰਾ ਜਿਹੜਾ ਹੈ ਉਹ ਜਿਹੜਾ ਹੈ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ। ਦੱਸ ਦੇਣਾ ਚਾਹੁੰਦਾ ਵਾਂ ਕਿ 5 ਸਤੰਬਰ ਤੱਕ ਭਰਤ ਭੂਸ਼ਣ ਆਸ਼ੂ ਹੋਰੀ ਨਿਆਂਇਕ ਹਿਰਾਸਤ ਦੇ ਵਿੱਚ ਦੁਬਾਰਾ ਤੋਂ ਰਹਿਣਗੇ ਅਤੇ ਹੁਣ 5 ਸਤੰਬਰ ਨੂੰ ਦੁਬਾਰਾ ਉਹਨਾਂ ਦੀ ਪੇਸ਼ੀ ਹੋਵੇਗੀ ਤੇ ਦੇਖਣਾ ਹੋਵੇਗਾ ਕਿ ਕੁਝ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।